ਜੇ ਪੰਜਾਬ ਦੀ ਕਿਸੇ ਨੇ ਲੜਾਈ ਲੜੀ ਹੈ, ਪੰਜਾਬ ਨੂੰ ਡਿਵੈਲਪ ਕੀਤਾ ਤੇ ਕੱਲੀ akalidal ਨੇ ਕੀਤਾ। ਤੁਸੀਂ ਐਂ ਕਰੋ, ਪਿਛਲੇ 50 ਸਾਲ ਦਾ ਆਪਾਂ ਰਿਕਾਰਡ ਕੱਢ ਲਈਏ। ਪਿਛਲੇ 50 ਸਾਲਾਂ ਵਿੱਚ 22 ਸਾਲ ਸਰਦਾਰ parkashsinghbadal ਮੁੱਖ ਮੰਤਰੀ ਰਹੇ, 15 ਸਾਲ, 12-15 ਸਾਲ ਸੈਂਟਰ ਦਾ ਰਾਜ ਰਿਹਾ ਜਦੋਂ ਅੱਤਵਾਦ ਦਾ ਵੇਲਾ ਸੀ, ਬਾਕੀ ਸਮਾਂ congress ਦਾ। ਜੋ ਕੁਝ ਵੀ ਬਣਿਆ ਹੈ, ਜੇ ਘਰੇ ਕਾਗਜ਼ ਪੈਨਸਲ ਲੈ ਕੇ ਵੀ ਲਿਖਣ ਲੱਗ ਜਾਓਗੇ, ਤੁਸੀਂ ਦੇਖੋਗੇ congress ਦੇ ਰਾਜ ਤੇ ਇੱਕ ਚੀਜ਼ ਵੀ ਨਹੀਂ ਹੈ। ਨਹੀਂ ਆ ਬਿਜਲੀ ਹੈ, ਬਿਜਲੀ ਤੋਂ ਬਗੈਰ ਕੁਝ ਨਹੀਂ ਹੁੰਦਾ ਦੁਨੀਆ 'ਚ। ਜਿੰਨੇ ਥਰਮਲ ਪਲਾਂਟ ਹੈ ਬਿਜਲੀ ਦੇ, ਸਾਰੇ ਹੀ ਬਾਦਲ ਸਾਹਿਬ ਨੇ ਬਣਾਏ ਆ ਪੰਜਾਬ 'ਚ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਆ, ਸਣੇ ਥੀਨ ਡੈਮ। ਆ ਤੁਹਾਡੀਆਂ ਸੜਕਾਂ ਦੇਖੋ, ਅੱਜ ਤੁਸੀਂ ਮੁਕੇਰੀਆਂ ਤੋਂ amritsar ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਬਠਿੰਡੇ ਜਾਂਦੇ ਹੋ, ਆ 4 ਤੇ 6 ਲੇਨ ਸੜਕਾਂ ਦਾ ਪੂਰੇ ਪੰਜਾਬ ਦਾ ਜਾਲ akalidal ਨੇ ਬਣਾਇਆ, ਬਾਦਲ ਸਾਹਿਬ ਨੇ ਬਣਾਇਆ। Amritsar international airport, Mohali international airport, Bathinda airport, ਆ ਜਲੰਧਰ ਵਾਲਾ ਵੀ ਏਅਰਪੋਰਟ ਬਾਦਲ ਸਾਹਿਬ ਨੇ ਮਨਜ਼ੂਰ ਕਰਾਇਆ। ਤੁਹਾਡੇ ਸ਼ਹਿਰ ਦੇਖ ਲਓ, ਮੈਨੂੰ ਯਾਦ ਹੈ ਜਦੋਂ ਅਸੀਂ ਸਰਕਾਰ ਸੀ, ਤਕਰੀਬਨ 150 ਸ਼ਹਿਰ ਤੇ ਮੰਡੀਆਂ ਵਿੱਚ ਸੀਵਰੇਜ, ਵਾਟਰ ਸਪਲਾਈ ਸਾਰਾ ਕੰਮ ਅਸੀਂ ਮੁਕੰਮਲ ਕੀਤਾ। ਇੱਕ ਵੀ ਨਿਸ਼ਾਨੀ, ਇੱਕ ਵੀ ਨਿਸ਼ਾਨੀ ਦੱਸ ਦਿਓ। 5 ਸਾਲ ਕੈਪਟਨ ਰਿਹਾ, 10 ਸਾਲ ਆਹ ਚੀਜ਼ ਉਹਨੇ ਕੀਤੀ ਹੈ। ਆ ਕਿਸਾਨ ਵੀਰ ਹੈ ਬੈਠੇ ਹੈ, 15 ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ 'ਚ ਹੈ, 13.5 ਲੱਖ ਟਿਊਬਵੈੱਲ ਕਨੈਕਸ਼ਨ akalidal ਨੇ ਦੀ ਸਰਕਾਰਾਂ ਨੇ ਦਿੱਤਾ ਹੈ। ਜਿੰਨੀਆਂ ਨਹਿਰਾਂ ਕੱਸੀਆਂ, ਪੱਕੇ ਖਾਲੇ, ਅੰਡਰਗਰਾਉਂਡ ਪਾਈਪ ਸਿਸਟਮ ਹੈ, akalidal ਨੇ ਬਣਾਈਆਂ। ਆ ਪਿੰਡਾਂ ਵਿੱਚ ਮੰਡੀਆਂ, ਦਾਣਾ ਮੰਡੀਆਂ ਬਣਾਉਣ ਵਾਲਾ ਕੰਮ akalidal ਦਾ। ਪਹਿਲੇ ਟਰੈਕਟਰਾਂ ਦੇ ਟਿਊਬਵੈੱਲ, ਟਰੈਕਟਰਾਂ ਦੇ ਟੈਕਸ ਲੱਗਦਾ ਸੀ, ਉਹ ਮਾਫ ਕਰਨ ਵਾਲਾ akalidal। ਗਰੀਬ ਪਰਿਵਾਰਾਂ ਨੂੰ ਆਟਾ ਦਾਲ ਸਕੀਮ ਬਾਦਲ ਸਾਹਿਬ ਨੇ ਲਿਆਂਦੀ, ਸ਼ਗਨ ਸਕੀਮ ਬਾਦਲ ਸਾਹਿਬ ਦੀ, ਪੈਨਸ਼ਨ ਸਕੀਮ ਸਭ ਤੋਂ ਪਹਿਲੇ ਬਜ਼ੁਰਗਾਂ ਨੂੰ ਪੈਨਸ਼ਨ ਮਿਲਣ ਲੱਗੀ, ਉਹ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਸੀ। ਐਸਸੀ ਸਕਾਲਰਸ਼ਿਪ ਰਾਹੀਂ ਅਸੀਂ ਬੱਚੇ ਪੜ੍ਹਾਏ ਜਿਹੜੇ ਹੁਣ ਉਹਨਾਂ ਨੇ ਬੰਦ ਕਰਤੀ ਹੈ। 200 ਯੂਨਿਟ ਬਿਜਲੀ ਦੇ ਮਾਫ ਅਸੀਂ ਕੀਤੇ। ਇੱਕ ਲੰਬੀ ਲਿਸਟ ਹੈ ਇਹਨਾਂ ਦੀ, ਦੇਖ ਲਓ ਤੁਸੀਂ, ਇੱਕ ਦੱਸ ਦਿਓ congress ਨੇ ਆਹ ਕੀਤਾ। ਇਹਨਾਂ ਨੇ ਕੀਤਾ ਕੀ ਆ? ਬੰਦ ਕੀਤਾ। ਮੈਂ ਸੇਵਾ ਕੇਂਦਰ ਖੋਲੇ, ਤੁਸੀਂ ਆਪਣੇ ਪਿੰਡਾਂ ਕੰਮ ਕਰਾ ਸਕੋ, ਬੰਦ ਕਰਤੇ।
ਮੈਂ ਨੌਜਵਾਨਾਂ ਨੂੰ ਜਿਮ, ਖੇਡਾਂ ਦਾ ਸਮਾਨ ਦਿੰਦਾ ਹੁੰਦਾ ਸੀ, ਸਾਰੇ ਬੰਦ ਹੈ। ਮੈਂ Bhagat Puran Singh medical insurance scheme ਲਿਆਂਦੀ ਸੀ, 5 ਲੱਖ ਤੱਕ ਤੁਸੀਂ ਇਲਾਜ ਕਿਤੇ ਮਰਜ਼ੀ ਕਰਾ ਲਓ, ਬੰਦ ਹੈ। ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਆਪਣੇ ਕਬੱਡੀ ਨੌਜਵਾਨਾਂ ਨੂੰ ਦੁਨੀਆ ਦੇ ਨਕਸ਼ੇ 'ਚ ਕਬੱਡੀ ਪਹੁੰਚਾ ਦਿੱਤੀ ਸੀ, ਜਦੋਂ ਦੀ ਸਰਕਾਰ ਗਈ ਹੈ ਬੰਦ ਹੈ। ਮੈਂ ਪਸ਼ੂ ਮੇਲੇ ਕਰਾਉਂਦਾ ਸੀ ਕਿ ਨੌਜਵਾਨਾਂ ਵਿੱਚ ਜਾਨਵਰਾਂ ਦਾ ਸ਼ੌਂਕ ਮਿਲੇ, ਮੱਝਾਂ ਗਾਈਆਂ ਬਹੁਤ ਟੌਪ ਕੁਆਲਿਟੀ ਦੇ ਪੰਜਾਬੀ ਰੱਖਣ ਲੱਗ ਗਏ, ਬੰਦ ਹੈ। ਘੋੜਿਆਂ ਦੇ ਮੇਲੇ ਕਰਾਉਂਦਾ ਸੀ, ਸਾਰੇ ਬੰਦ ਹੈ। ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਮੁੱਖ ਮੰਤਰੀ ਸੀ, ਤੁਹਾਡੇ ਵਿੱਚ ਰਹਿੰਦੇ ਸੀ। ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਸੀ, ਤੁਹਾਡੇ ਵਿੱਚ ਰਹਿੰਦੇ ਸੀ, ਸੰਗਤ ਦਰਸ਼ਨ ਕਰਦੇ ਸੀ। 10 ਸਾਲ ਕੈਪਟਨ ਰਿਹਾ, ਆਪਣੇ ਫਾਰਮ ਹਾਊਸ ਤੋਂ ਬਾਹਰ ਨਿਕਲਿਆ ਨਹੀਂ। ਤੇ ਆਹ ਦੇਖੋ ਝਾੜੂ ਵਾਲੇ ਨੇ ਕੀ ਕੀਤਾ ਹੈ। ਅੱਜ ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਆਪਾਂ ਕੋਈ ਦਿਖਾ ਸਕਦੇ ਕਿ ਸਾਡਾ ਮੁੱਖ ਮੰਤਰੀ ਆ ਜਿਹਨੂੰ ਮਰਿਆਦਾ ਦਾ ਨਹੀਂ ਪਤਾ ਕਿ ਉਸ ਕੁਰਸੀ ਦੀ ਮਰਿਆਦਾ ਕੀ ਹੈ। ਪਿਛਲੇ 3 ਸਾਲ ਆਪਣੇ ਖਰਾਬ ਹੋ ਗਏ ਹੈ। ਜੇ ਆਪਾਂ ਬਾਰ-ਬਾਰ ਜ਼ਿੰਦਗੀ ਆਪ ਖਰਾਬ ਕਰਦੇ ਆ ਗਲਤ ਫੈਸਲੇ ਕਰਕੇ, ਨੁਕਸਾਨ ਬਹੁਤ ਵੱਡਾ ਆਪਣਾ ਹੁੰਦਾ ਹੈ। ਤੁਸੀਂ ਪਹਿਲੇ 5 ਸਾਲ ਕੈਪਟਨ ਦੀ ਸਰਕਾਰ ਦੇ ਖਰਾਬ ਕਰ ਲਏ, 5 ਸਾਲ ਇਹਦਾ ਮਤਲਬ 10 ਸਾਲ ਖਰਾਬ ਹੋ ਗਏ ਆ। ਆਪਣੇ ਨਾਲ ਦੇ ਗੁਆਂਢੀ ਸੂਬੇ ਕਿੱਥੇ ਨੂੰ ਕਿੱਥੇ ਚਲੇ ਗਏ, ਆਪਣੀਆਂ ਬ੍ਰੇਕਾਂ ਲੱਗ ਗਈਆਂ। ਬੜੀ ਤੇਜ਼ੀ ਨਾਲ, ਸਪੀਡ ਨਾਲ ਅਕਾਲੀ ਸਰਕਾਰ ਵਿੱਚ ਕੰਮ ਹੋ ਰਿਹਾ ਸੀ, ਡਿਵੈਲਪਮੈਂਟ ਹੋ ਰਹੀ ਸੀ, ਚਾਰੋਂ ਤਰਫ ਕੰਸਟਰਕਸ਼ਨ ਦੇਖਦੇ ਸੀ, ਸਾਰਾ ਕੁਝ ਹੀ ਰੋਕ ਦਿੱਤਾ। ਕਿਉਂਕਿ akalidal ਦਾ ਘਰ ਆ ਹੈ, ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਆ congress ਦੀਆਂ ਦਾ, ਝਾੜੂ ਵਾਲਿਆਂ ਦਾ, ਸਣੇ bjp ਦਾ, ਇਹਨਾਂ ਦਾ ਕੋਈ ਲਗਾ ਨਹੀਂ। ਉਹਨਾਂ ਜੋ ਉਹਨਾਂ ਦੇ ਸੈਂਟਰ ਦੇ ਲੀਡਰ ਕਹਿੰਦੇ ਆ ਉਹੀ ਕਰਨਾ ਇਹਨਾਂ ਨੇ। ਜਿਹੜੀ ਵੱਡੀ ਗੱਲ ਹੈ, akalidal ਦੀ ਸੋਚ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਪਾਰਟੀ। ਸਾਡੀ ਸੋਚ ਹੈ ਸਰਬੱਤ ਦਾ ਭਲਾ ਹੋਏ, ਸਾਰਿਆਂ ਦਾ ਭਲਾ ਹੋਏ। akalidal ਇੱਕ ਸੈਕੂਲਰ ਪਾਰਟੀ ਹੈ, ਸਿੱਖ ਕੌਮ ਵੀ ਸੈਕੂਲਰ ਹੈ। ਦੇਖੋ ਆਪਣੇ ਨੌਵੇਂ ਗੁਰੂ ਸਾਹਿਬ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਬਾਦਲ ਸਾਹਿਬ ਦੇ ਰਾਜ ਵਿੱਚ ਸਾਰੇ ਧਰਮਾਂ ਦੇ ਲੋਕ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ। ਕ੍ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਹਿੰਦੂ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ।
ਸਾਨੂੰ ਪਤਾ ਹੈ ਕਿ ਪੰਜਾਬ ਤਰ੍ਹਾਂ ਤਰੱਕੀ ਕਰੂਗਾ, ਆਪਾਂ ਸਾਰੇ ਭਰਾਵਾਂ ਵਾਂਗੂ ਰਵਾਂਗੇ। ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਣੀਆਂ ਚਾਹੁੰਦੇ ਆ, ਅਸੀਂ ਸਾਰਿਆਂ ਨੂੰ ਇਕੱਠੇ ਕਰਕੇ, ਕਿਉਂਕਿ ਸਾਨੂੰ ਪਤਾ ਇਹਦਾ ਨੁਕਸਾਨ ਕੀ ਹੈ। ਤੁਸੀਂ ਦੇਖ ਲਓ, ਜੇ ਦਰਬਾਰ ਸਾਹਿਬ ਬਾਦਲ ਸਾਹਿਬ ਨੇ ਵਿਰਾਸਤੇ ਮਾਰ ਗਿਆ ਸਾਰਾ ਕਰਕੇ ਖੂਬਸੂਰਤ ਕੀਤਾ, ਉਵੇਂ ਹੀ ਦੁਰਗਿਆਣਾ ਮੰਦਿਰ ਨੂੰ ਬਣਾਇਆ, ਉਵੇਂ ਹੀ ਭਗਵਾਨ ਵਾਲਮੀਕੀ ਦੇ ਪਵਿੱਤਰ ਸਾਹਿਬ ਰਾਮ ਤੀਰਥ ਨੂੰ ਬਣਾਇਆ, ਉਵੇਂ ਗੁਰੂ ਰਵਿਦਾਸ ਜੀ ਮਹਾਰਾਜ ਦੇ ਕਲਾਰਗੜ੍ਹ ਸਾਹਿਬ ਉਹਨਾਂ ਨੇ ਡਿਵੈਲਪਮੈਂਟ ਕੀਤੀ। ਅੱਜ ਜੋ ਮੈਂ ਦੇਖ ਰਿਹਾ ਦੇਸ਼ ਵਿੱਚ, ਅੱਜ ਜੋ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਦੇ ਮੈਂ ਬਿਆਨ ਸੁਣ ਰਿਹਾ, ਬਹੁਤ ਖਤਰਨਾਕ ਬਿਆਨ ਹੈ। ਪਹਿਲੇ ਬਿਆਨ ਸੁਣਿਆ ਕਿ ਜੇ ਤੁਸੀਂ bjp ਨੂੰ ਨਾ ਵੋਟਾਂ ਪਾਈਆਂ, ਤੁਹਾਡੇ ਸਾਰਿਆਂ ਦੇ ਮੰਗਲ ਸੂਤਰ ਖੋਹ ਲੈਣਗੇ। 70 ਸਾਲ ਤੱਕ ਕਿਸੇ ਨੇ ਖੋਏ ਨਹੀਂ, ਹੁਣ ਕਿੱਥੇ ਖੋਹ ਲੈਣਗੇ? ਫਿਰ ਉਹਨਾਂ ਨੇ, ਹੁਣ ਮੈਂ ਕੱਲ ਬਿਆਨ ਸੁਣਿਆ ਸੀ, ਮੈਂ ਤਾਂ ਪਤਾ ਨਹੀਂ ਇਹੋ ਜਿਹੇ ਬਿਆਨ, ਕੱਲ ਮੈਂ ਬਿਆਨ ਸੁਣਿਆ ਯੂਪੀ 'ਚ, ਉਹਨਾਂ ਦਾ ਬਿਆਨ ਸੀ ਕਿ ਜੇ ਤੁਸੀਂ ਆਪੋਜੀਸ਼ਨ ਨੂੰ ਬਣਾਤਾ, ਤੁਹਾਡੇ ਘਰਾਂ 'ਚ ਜੇ ਟੂਟੀਆਂ ਹੈ ਪਾਣੀ ਵਾਲੀਆਂ, ਪਾਣੀ ਨਿਕਲਦਾ, ਟੂਟੀਆਂ ਪੱਟ ਕੇ ਲੈ ਜਾਣਗੇ। ਤੇ ਜਿਹੜੇ ਤੁਹਾਡੇ ਬਿਜਲੀ ਦੇ ਕਨੈਕਸ਼ਨ ਹੈ, ਮੋਟਰਾਂ ਪੱਟ ਕੇ ਲੈ ਜਾਣਗੇ ਜੇ ਸਰਕਾਰ ਉਹਨਾਂ ਦੀ ਆ ਗਈ। ਕੋਈ ਇਹੋ ਜਿਹੇ ਬਿਆਨ ਪ੍ਰਧਾਨ ਮੰਤਰੀ ਨੂੰ ਦੇਣਾ ਚਾਹੀਦਾ ਹੈ, ਦੇਸ਼ ਕਿਵੇਂ ਅੱਗੇ ਲੈ ਕੇ ਜਾਵਾਂਗੇ, ਦੇਸ਼ ਵਾਸਤੇ ਕੀਤਾ ਕੀ ਹੈ। ਹੁਣ ਤਾਂ ਟੂਟੀਆਂ ਦੇ ਆ ਗਏ, ਮੋਟਰਾਂ ਦੇ ਆ ਗਏ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਹੈ, ਪੰਜਾਬ ਬਚਾ ਲਓ। ਆਪਾਂ ਪੱਲੇ ਪੈ ਗਏ ਆ ਐ ਜੇ ਮਾੜੇ ਬੰਦਿਆਂ ਦੇ, ਆ ਝਾੜੂ ਵਾਲੇ। ਤੁਸੀਂ ਉਮੀਦਵਾਰ ਤਾਂ ਦੇਖੇ ਹੀ ਨਹੀਂ, ਕੱਲਾ ਝਾੜੂ ਦੇਖਿਆ। ਜਿਹੜਾ ਆਉਂਦਾ ਸੀ ਝਾੜੂ, ਬਾਅਦ ਚ ਪਤਾ ਲੱਗਿਆ ਕਿ ਉਮੀਦਵਾਰ ਆ ਸੀ। ਇਹਨਾਂ ਦੇ ਉਮੀਦਵਾਰ ਤੁਸੀਂ ਦੇਖ ਲਓ ਜਿਹੜੇ ਜਿੱਤੇ ਆ, ਕ੍ਰਿਮੀਨਲ ਰਿਕਾਰਡ ਆ ਸਾਰਾ, ਸਾਰੇ ਕ੍ਰਿਮੀਨਲ ਹੈ। ਜਿਹੜਾ ਬੰਦੇ ਨੇ ਮੇਰੇ ਖਿਲਾਫ ਲੜਿਆ ਸੀ, ਝਾੜੂ ਵਾਲਾ ਜਿੱਤਿਆ ਹੈ, ਉਹ ਬਰੋਥਲ ਚਲਾਉਂਦਾ ਹੈ, ਲੜਕੀਆਂ ਦਾ ਵਪਾਰ ਕਰਦਾ ਹੈ। ਉਹਦਾ ਬਾਪ ਹਲੇ ਵੀ ਜੇਲ੍ਹ 'ਚ ਹੈ, ਉਹ ਆਪ ਮੈਂ ਫੋਟੋਆਂ ਦਿਖਾ ਦੂੰਗਾ, ਪੁਲਿਸ ਨੇ ਫੜ ਕੇ ਅੰਦਰ ਰੱਖਿਆ ਹੈ। ਬੈਂਕ ਉਹਨੇ ਲੁੱਟਿਆ ਹੈ, ਕਬਜ਼ੇ ਉਹਨਾਂ ਨੇ ਕੀਤੇ ਹੈ, ਹਲੇ ਵੀ ਕਰਦਾ ਹੈ ਤੇ ਬਣਾਤਾ, ਦੇਖੇ ਹੀ ਨਹੀਂ ਕਿਸੇ ਨੇ।
ਦੇਖੋ, ਪੰਜਾਬ ਨੂੰ ਸਮਝਣ ਵਾਲਾ akalidal ਹੀ ਹੈ। akalidal ਤਕੜਾ, ਤੁਸੀਂ ਸਾਰੇ ਤਕੜੇ ਹੋ। ਅਸੀਂ ਤੁਹਾਡੀ ਢਾਲ ਹੈ, ਤੁਹਾਡੀ ਫੌਜ ਹੈ। ਤੁਸੀਂ ਕਮਜ਼ੋਰ ਕਰਤਾ akalidal। ਅੱਜ 7-8 ਸਾਲਾਂ 'ਚ ਕਿੱਡਾ ਵੱਡਾ ਨੁਕਸਾਨ ਹੋਇਆ ਤੁਹਾਨੂੰ ਪਤਾ ਹੈ? ਆ bjp ਨੇ ਸੋਚਿਆ ਕਿ ਹੁਣ ਇਹਨਾਂ ਨੂੰ ਰਗੜ ਦਿਓ, akalidal ਕਮਜ਼ੋਰ ਹੋ ਗਿਆ। ਤਖਤ ਹਜ਼ੂਰ ਸਾਹਿਬ ਤੇ RSS ਨੇ ਕਬਜ਼ਾ ਕਰ ਲਿਆ ਹੈ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ RSS ਕਬਜ਼ਾ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ, ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ ਉਹਨਾਂ ਨੇ ਤੋੜਤੀ, ਤੇ ਉੱਥੇ RSS ਬਿਠਾਤਾ। ਤੇ ਜਦੋਂ ਸਾਰਾ ਕੁਝ ਹੀ ਹੋ ਗਿਆ ਫਿਰ ਉਦੋਂ ਜਾਗੋਗੇ? ਆ ਇਲੈਕਸ਼ਨ ਨੂੰ ਇਲੈਕਸ਼ਨ ਨਾ ਸਮਝੋ ਕਿ ਵੋਟਾਂ ਪੈਣੀਆਂ ਹੈ। ਪੰਜਾਬ ਦੀ ਕਿਸਮਤ ਤੈਅ ਹੋਣੀ ਹੈ, ਕਿਉਂਕਿ ਇੱਕ ਪਾਸੇ ਤੁਸੀਂ ਹੋ, ਇੱਕ ਪਾਸੇ ਆ ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ, ਜਿਹਦਾ ਕੋਈ ਲਗਾਅ ਨਹੀਂ ਤੁਹਾਡੇ ਨਾਲ, ਕੋਈ ਉਹਨਾਂ ਨੂੰ ਪਰਵਾਹ ਨਹੀਂ। ਉਹ ਨੰਬਰ ਲੈਣ ਵਾਸਤੇ ਆਉਂਦੇ ਆ ਕਿ 2 MP ਜਿੱਤ ਜਾਣਗੇ ਸਾਡੇ, 3 MP। ਤੁਸੀਂ ਦੇਖਿਆ ਹੋਣਾ ਪਾਰਲੀਮੈਂਟ ਪਿਛਲੀ ਵਾਰ ਵੀ ਜੇ ਬੰਦੀ ਸਿੱਖਾਂ ਦੀ ਆਵਾਜ਼ ਉਠਾਈ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨੇ, ਜੇ ਕਿਸਾਨੀ ਦੀ ਆਵਾਜ਼ ਉਠਾਈ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨੇ, ਜੇ ਪੰਜਾਬ ਦੇ ਵਿੱਚ ਕਰਿਆਨੇ ਦੀ ਗੱਲ ਕੀਤੀ ਤਾਂ ਹਰਸਿਮਰਤ ਕੌਰ ਬਾਦਲ ਨੇ। ਤੁਸੀਂ ਇੱਕ MP ਦੱਸ ਦਿਓ ਦੂਜੀਆਂ ਪਾਰਟੀਆਂ ਦਾ ਜਿਹੜੇ congress ਦੇ ਜੂਦੇ ਜਿੱਤੇ ਕੋਈ ਬੋਲੇ। ਉਹ ਉਦੋਂ ਬੋਲਦੇ ਆ ਜੇ ਕੋਈ ਰਾਹੁਲ ਗਾਂਧੀ ਨੂੰ ਕੁਛ ਕਹਦੇ, ਫਿਰ ਆਪਾਂ ਚੀਕਾਂ ਕੱਢਣ ਲੱਗ ਜਾਂਦੇ ਆ। ਪੰਜਾਬ ਕਰਕੇ ਨਹੀਂ ਚੀਕਾਂ ਮਾਰਦੇ। ਮੈਂ ਤਾਂ ਸਾਰਾ ਕਹਿਣਾ ਸਾਡੇ ਵਾਸਤੇ ਸਾਰਾ ਇੱਕ ਹੈ। akalidal ਵਾਸਤੇ ਆਹ ਆਪਣਾ ਘਰ ਹੈ। ਜੇ ਇੱਥੇ ਪੰਜਾਬ ਤਕੜਾ, ਗਰੀਬ ਅੱਗੇ ਵਧਣਗੇ ਤੇ ਕਿਸਾਨੀ ਅੱਗੇ ਵਧੂਗੀ, ਵਪਾਰ ਵਧੂਗਾ, ਖੁਸ਼ੀ ਆਪਾਂ ਨੂੰ ਆਉਂਦੀ ਹੈ। ਮੈਨੂੰ ਯਾਦ ਹੈ ਆਪਣੇ ਟਾਈਮ ਦੇ ਵਿੱਚ ਹਰ ਰੋਜ਼ ਵੱਡੇ ਵੱਡੀਆਂ ਇੰਡਸਟਰੀਆਂ ਆਉਂਦੀਆਂ ਸੀ। ਏਮਜ਼ ਵਰਗੇ ਹਸਪਤਾਲ ਅਸੀਂ ਲੈ ਕੇ ਆਏ ਹਾਂ, IIM, IIT, ਜਿੰਨੀਆਂ ਯੂਨੀਵਰਸਿਟੀਆਂ ਉਦੋਂ ਹੀ ਬਣੀਆਂ। ਤੇ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, 1 ਜੂਨ, sgpc ਪ੍ਰਧਾਨ ਸਾਹਿਬ ਵੀ ਬੈਠੇ ਹੈ, 1 ਜੂਨ ਪਤਾ ਕੀ ਹੋਇਆ ਸੀ 40 ਸਾਲ ਪਹਿਲੇ? ਨੌਜਵਾਨ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ। 1 ਜੂਨ 40 ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ।